ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਅੱਜ ਤੁਹਾਨੂੰ ਸੁਣਾਉਣੇ ਆਪਣੇ ਅਨੰਦਪੁਰ ਸਾਹਿਬ ਜੋ ਲੰਗਰ ਚੱਲਦੇ ਹਨ, ਜਿਨ੍ਹਾਂ ਦੇ ਵਿੱਚ ਸਾਡੇ ਰਾਜਾ ਪੱਤੀ ਦੇ ਬੱਚਿਆਂ ਦਾ ਬਹੁਤ ਵਧੀਆ ਬੋਲਬਾਲਾ, ਲੰਗਰ ਦੇ ਵਿੱਚ ਬਹੁਤ ਸੇਵਾ ਕਰੀ ਇਹਨਾਂ ਬੱਚਿਆਂ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਕਰੀ, ਭੱਜ ਭੱਜ ਕੇ ਟਰਾਲੀਆਂ ਲੈ ਕੇ ਜਾਂਦੇ ਸੀ। ਜੇ ਪਿੰਡ ਦੇ ਵਿੱਚ ਉਗਰਾਹੀ ਕਰਦੇ ਸੀ ਤਾਂ ਵੀ ਸਾਡੇ ਨਾਲ ਅੱਗੇ ਪੰਜਾਹ ਪਚਵੰਜਾ ਬੰਦੇ ਆਪਣੇ, ਜਦੋਂ ਲੰ ਅਨੰਦਪੁਰ ਸਾਹਿਬ ਦੇ ਲੰਗਰ ਇਕੱਠਾ ਕਰਦੇ ਆ ਨਾ ਆਪਾਂ ਨਗਰ ਦੌਧਰ ਦੇ ਵਿੱਚੋਂ, ਗਰਬੀ ਸਰਕੀ ਚੋਂ, ਅਤੇ ਰਾਜਾ ਪੱਤੀ ਦੇ ਸਾਡੇ ਸਾਰੇ ਬੱਚੇ ਨਾਲ ਅਸੀਂ ਪੰਜਾਹ ਪਚਵੰਜਾ ਜਣੇ ਹੋ ਜਾਂਦੇ ਹੁੰਦੇ ਸੀ। ਪਿੰਡ ਦੇ ਵਿੱਚ ਭੰਡਾਰੇ ਚੱਲਦੇ ਆ, ਸੰਗਤਾਂ ਭੰਡਾਰਾ ਕਰਦੀਆਂ ਅਨੰਦਪੁਰ ਸਾਹਿਬ ਦੇ ਲੰਗਰ ਨੂੰ ਸਮਝ ਕੇ ਵੀ ਗੁਰੂ ਦਾ ਲੰਗਰ ਹੈ। ਬੜੀ ਬਹੁਤ ਵੱਡੀ ਮਹੱਤਤਾ ਲੰਗਰ ਦੀ ਸਾਧ ਸੰਗਤ। ਨਗਰ ਦੌਧਰ ਦੇ ਬੜੇ ਚੜ੍ਹਦੀ ਕਲਾ ਦੇ ਨਾਲ ਉੱਚੇ ਭਾਗ ਆ ਜਿਹੜੇ ਅਨੰਦਪੁਰ ਸਾਹਿਬ ਕੇਸਗੜ੍ਹ ਗੁਰਦੁਆਰਾ ਸਾਹਿਬ ਦੀ ਰਹਿਨੁਮਾਈ ਦੇ ਹੇਠ ਇਹ ਆਪਣੇ ਲੰਗਰ ਚੱਲਦੇ ਆ। ਉੱਥੋਂ ਆਪਾਂ ਨੂੰ ਹੁਕਮਨਾਮਾ ਆਉਂਦਾ, ਉੱਥੋਂ ਦੀ ਚਿੱਠੀ ਆਉਂਦੀ ਆ ਆਪਾਂ ਨੂੰ ਲੰਗਰਾਂ ਦੇ ਵਿੱਚ। ਬਾਬਾ ਭਾਈ ਸੁਖਰਾਮ ਜੀ ਦੇ ਨਾਂ 'ਤੇ ਮੁੱਖ ਸੇਵਾਦਾਰ ਉੱਥੋਂ ਦੇ ਜਿੰਨੇ ਵੀ ਅਸੀਂ ਹੈਗੇ ਆ, ਸਾਰੇ ਰਲ ਮਿਲ ਕੇ ਇਕੱਠੇ ਕੰਮ ਚਲਾਉਂਦੇ ਹਾਂ ਲੰਗਰ ਦਾ। ਸਾਡੇ ਵਿੱਚ ਕੋਈ ਸਾਧ ਸੰਗਤ ਪ੍ਰਧਾਨ ਨਹੀਂ, ਕੋਈ ਆਗੂ ਨਹੀਂ, ਕੋਈ ਸਾਡੇ ਵਿੱਚ ਸਾਧੂ ਸੰਤ ਨਹੀਂ। ਇਸ ਕਰਕੇ ਅਸੀਂ ਹਾਂ ਮੈਂਬਰਾ ਠੀਕ ਆ। ਕਿਹੜੇ ਰਾਜੇ ਦਾ ਨੰਬਰ? ਨਹੀਂ, ਇਹਦਾ ਨਹੀਂ ਮੇਰੇ ਕੋਲ, ਰੈਂਪੂ ਹੁਣਾਂ ਦਾ ਤਾਂ ਹੈਗਾ। ਠੀਕ ਆ, ਠੀਕ ਹੈ। ਹਾਂ, ਵਧੀਆ ਵਧੀਆ ਵਧੀਆ। ਹਾਂ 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 ਹਾਂ। ਅਤੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਚੱਲ ਰਹੀ ਹੈ ਨਗਰ ਦੇ ਵਿੱਚ। ਬਹੁਤ ਪ੍ਰੇਮ ਅਤੇ ਸਤਿਕਾਰ ਦੇ ਨਾਲ ਲੰਗਰ ਨ ਜਿਹੜਾ ਆਪਣਾ ਨਗਰ ਆ ਦੌਧਰ, ਬਹੁਤ ਚੜ੍ਹਦੀ ਕਲਾ ਦੇ ਨਾਲ ਪੈਸਿਆਂ ਦੀ, ਆਟੇ ਕੋਟੇ ਦੀ, ਜੋ ਵੀ ਸਮਾਨ ਵਿੱਚ ਲੰਗਰਾਂ ਦਾ ਚਾਹੀਦਾ, ਆਟਾ, ਦਾਲ, ਖੰਡ, ਚਾਹ, ਸਭ ਕਾਸੇ ਦਾ ਬਹੁਤ ਸੋਹਣਾ ਜਾਣੀ ਇਹ ਸਾਰੇ ਦਾਨ ਕਰਦੇ ਆ ਜਦੋਂ ਜਾਂਦੇ ਹਾਂ ਨਗਰ ਗੁਆੜਾਂ ਦੇ ਵਿੱਚ। ਫਿਰ ਆਪਾਂ ਸਾਧ ਸੰਗਤ ਬਾਬਾ ਭਾਈ ਸੁਖਰਾਮ ਅਸਥਾਨ ਤੋਂ ਆਪਣੇ ਨਗਰ ਦੌਧਰ ਦੇ ਭਲੇ ਵਾਸਤੇ, ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਕੇਸਗੜ੍ਹ ਗੁਰਦੁਆਰਾ ਸਾਹਿਬ 'ਤੇ ਪ੍ਰਕਾਸ਼ ਕਰਵਾਉਂਦੇ ਹੁੰਦੇ ਹਾਂ ਇੱਕ ਮਹੀਨਾ ਤੋਂ ਪਹਿਲਾਂ।
ਬਲਵੀਰ ਮਾਸਟਰ ਸਾਡੇ ਨਾਲ ਜਾਂਦੇ ਆ, ਬਾਬਾ ਬਲਵੀਰ, ਅਤੇ ਉਹਨਾਂ ਦੇ ਵੀ ਚਾਰ ਪੰਜ ਅਖੰਡ ਪਾਠ ਹੁੰਦੇ ਅਤੇ ਨਾਲ ਆਪਣਾ ਹੁੰਦਾ ਇੱਕ ਬਾਬਾ ਭਾਈ ਸੁਖਰਾਮ ਦੇ ਸਥਾਨ ਤੋਂ ਵੀ ਸਾਰੇ ਨਗਰ ਦੇ ਭਲੇ ਵਾਸਤੇ ਅਤੇ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਰੁਪਈਆ ਪੰਦਰਾਂ ਅਠਾਰਾਂ ਹਜ਼ਾਰ ਉਦੋਂ ਉੱਥੇ ਲਾ ਕੇ ਆਉਂਦੇ ਹਾਂ ਆਪਣੇ ਨਗਰ ਵੱਲੋਂ। ਕਿਉਂਕਿ ਜਦੋਂ ਆਹ ਹੁਣ ਲੰਗਰਾਂ ਦੇ ਵਿੱਚ ਜਾਈਦਾ, ਹੁਣ ਪੰਜ ਸੱਤ ਦਿਨ ਉੱਥੇ ਚੱਲਦਾ ਆਪਣਾ ਲੰਗਰ, ਆਪਣੇ ਬੱਚੇ ਪਹਿਲਾਂ ਵੀ ਮਨਜਿੰਦਰ ਹੁਣੀ ਗਏ ਆ ਸਾਰੇ ਸਾਡੇ, ਅਤੇ ਉੱਥੇ ਫਿਰ ਸੇਵਾ ਹੀ ਹੁੰਦੀ ਆ ਇਹਨਾਂ ਤੋਂ। ਹੁਣ ਉਹ ਚਾਰ ਚੌਂ ਪੰਜਾਂ ਦਿਨਾਂ ਦੇ ਵਿੱਚ ਤਾਂ ਉਹ ਤੰਬੂ ਹੀ ਲੱਗਣੇ ਆ, ਕਿਉਂਕਿ ਫਿਰ ਇੱਥੇ ਗਾਂਹ ਜਾ ਕੇ ਸੇਵਾ ਨਹੀਂ ਹੁੰਦੀ। ਫਿਰ ਇਸ ਕਰਕੇ ਅਸੀਂ ਪਹਿਲਾਂ ਜਾ ਆਉਂਦੇ ਹਾਂ ਮਹੀਨਾ ਇੱਕ, ਅਤੇ ਜਾ ਕੇ ਉੱਥੇ ਅਖੰਡ ਪਾਠ ਵੀ ਪ੍ਰਕਾਸ਼ ਕਰਾਈਦਾ, ਦਰਸ਼ਨ ਵੀ ਸਾਰੇ ਆਪਣੇ ਗੁਰਦੁਆਰਾ ਸਾਹਿਬਾਂ ਦੇ ਕਰ ਆਈਦੇ ਆ। ਇਸ ਕਰਕੇ ਸਾਧ ਸੰਗਤ ਆਪਣੇ ਬਹੁਤ ਵਧੀਆ ਚੜ੍ਹਦੀ ਕਲਾ ਦੇ ਨਾਲ ਇਹ ਲੰਗਰ ਅਨੰਦਪੁਰ ਸਾਹਿਬ ਦਾ ਬਾਬਾ ਭਾਈ ਸੁਖਰਾਮ ਦੇ ਸਥਾਨ ਤੋਂ ਚੱਲਦਾ। ਸਾਰੇ ਸੇਵਾਦਾਰਾਂ ਦੇ ਵਿੱਚ, ਸਾਰੇ ਸਾਡੇ ਬੱਚਿਆਂ 'ਤੇ ਮਿਹਰ ਭਰਿਆ ਸਿਰ 'ਤੇ ਹੱਥ ਰੱਖਣ ਪਰਮਾਤਮਾ, ਚੜ੍ਹਦੀ ਕਲਾ ਬਖਸ਼ੇ। ਹੁਣ ਮੈਂ ਸਾਧ ਸੰਗਤ ਇਹਨਾਂ ਦੇ ਵਿੱਚ ਨਾਂ ਬੋਲਦਾ, ਸਾਡੇ ਬੱਚੇ ਨਾ ਤਾਂ ਉਹਨਾਂ ਦਾ ਪ੍ਰੇਮ ਸਤਿਕਾਰ ਹੋ ਜਾਂਦਾ, ਨਾ ਅਰਦਾਸ ਹੋ ਜਾਂਦੀ ਹੈ, ਨਾਲੇ ਉਹ ਬਹੁਤ ਪ੍ਰੇਮ ਨਾਲ ਫਿਰ ਸਾਡੇ ਆਪਣੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ ਜਿਹੜੇ ਬੱਚੇ। ਜਿੰਨੇ ਕੁ ਮੈਨੂੰ ਨਾਂ ਆਉਂਦੇ ਆ, ਅਤੇ ਨਹੀਂ ਮੈਂ ਉਹਨਾਂ ਦੇ ਨਾਂ ਪਿਤਾ ਦੇ ਨਾਂ ਬੋਲ ਦੇਣੇ ਆ, ਸਾਰੇ ਪ੍ਰਵਾਨ ਕਰਿਓ ਮੇਰੇ ਵੀਰ, ਕਿਉਂਕਿ ਸਾਡਾ ਹੱਕ ਬਣਦਾ ਉਹਨਾਂ ਬੱਚਿਆਂ ਦਾ ਸਤਿਕਾਰ ਕਰਨਾ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਰੋਪੇ ਵੀ ਦਿੰਦੇ ਹਾਂ ਜਿਹੜੇ ਬੰਦੇ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਆ। ਜਿਵੇਂ ਹੁਣ ਸਾਧ ਸੰਗਤ ਜਿੰਨੇ ਵੀ ਸਾਡੇ ਬੱਚੇ ਬਾਹਰ ਗਏ ਆ, ਚਾਹੇ ਕਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹੋਰ ਵੀ ਦੇਸ਼ਾਂ ਦੇ ਵਿੱਚ ਸਾਰੇ ਆਪਣੇ ਪੰਜਾਬੀ ਆਪਣੇ ਰਾਜਾ ਪੱਤੀ ਦੇ ਮੁੰਡੇ ਬੈਠੇ ਆ, ਜਿਨ੍ਹਾਂ ਦੇ ਸਾਡੇ ਕੋਲੇ ਨਾਮ ਆ। ਮੈਂ ਉਹ ਨਾਂ ਇਸ ਤਰ੍ਹਾਂ ਬੋਲਦਾ ਕਿਉਂਕਿ ਅਸੀਂ ਉੱਥੇ ਅਨੰਦਪੁਰ ਸਾਹਿਬ ਜਾ ਕੇ ਵੀ ਉਹਨਾਂ ਦੀ ਅਰਦਾਸ ਕਰਨੀ ਹੈ ਅਤੇ ਇੱਥੇ ਵੀ ਕਰੀ ਹੈ, ਅਤੇ ਅੱਜ ਵੀ ਮੈਂ ਇਹ ਬੋਲ ਰਿਹਾ ਕਿ ਸਾਡੇ ਪ੍ਰੀਤਮ ਸਿੰਘ ਜਥੇਦਾਰ ਆ ਸਾਡੇ ਭਾਈ ਗੱਜਣ ਕੇ ਪਰਿਵਾਰ ਦੇ ਵਿੱਚੋਂ, ਉਹਨਾਂ ਦੇ ਤਿੰਨੇ ਹੀ ਲੜਕੇ ਸਾਡੇ ਨਾਲ ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਆ, ਜਿਵੇਂ ਜੱਸਾ, ਗੋਗੀ, ਬੇਅੰਤ। ਆਪ ਵੀ ਪ੍ਰੀਤਮ ਉੱਥੋਂ ਹੁਣ ਅਸੀਂ ਲੰਗਰਾਂ ਵਾਸਤੇ ਮਕਾਇਆ ਮੰਗਾਇਆ ਸਪੈਸ਼ਲ। ਹਾਂ, ਅਤੇ ਉਹਨਾਂ ਦੇ ਫਿਰ ਅਗਾਂਹ ਦੂਜਾ ਨੰਬਰ ਹੈ ਜਸਵੰਤ ਸਿੰਘ ਮੈਂਬਰ, ਇਹ ਕਨੇਡਾ ਦੇ ਵਿੱਚ ਹੈ। ਇਹਦੇ ਵੀ ਦੋਨੇ ਬੱਚੇ ਸਾਡੇ ਨਾਲ ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਆ, ਪੈਸੇ ਵੀ ਘੱਲਦੇ ਆ ਹਰੇਕ ਸਾਲ ਬਹੁਤ। ਜਦੋਂ ਵੀ ਅਸੀਂ ਇਹਨਾਂ ਨੂੰ ਫੋਨ ਕਰੀਏ, ਕੋਈ ਜਗ੍ਹਾ ਦੇ ਵਿੱਚ ਸਾਡਾ ਕੋਈ ਪ੍ਰੋਗਰਾਮ ਬਣਦਾ, ਕੋਈ ਚੀਜ਼ ਬਣਾਉਣੀ ਆ, ਅਸੀਂ ਇਹਨਾਂ ਬੰਦਿਆਂ ਨੂੰ, ਬੱਚਿਆਂ ਨੂੰ ਫੋਨ ਕਰਦੇ ਹਾਂ ਅਤੇ ਫਿਰ ਸਾਨੂੰ ਉੱਥੋਂ ਇਹ ਮਾਇਆ ਘੱਲਦੇ ਆ। ਫਿਰ ਮੇਰਾ ਪਰਿਵਾਰ ਆ, ਜੀਤ ਸਿੰਘ ਦਾ ਲੜਕਾ ਅਵਨਿੰਦਰ ਸਿੰਘ ਆਸਟ੍ਰੇਲੀਆ ਦੇ ਵਿੱਚ ਆ, ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਕੁਲਦੀਪ ਸਿੰਘ ਆਪਣੇ ਭਜਨ ਦਾ ਲੜਕਾ ਕੁਲਦੀਪ ਸਿੰਘ ਅਤੇ ਉਹਦਾ ਮੁੰਡਾ ਬਲਕਾਰ ਸਿੰਘ ਕਨੇਡਾ 'ਚ ਗਿਆ ਵਾ, ਉਹਨੇ ਵੀ ਐਤਕੀ ਇਕੱਤੀ ਹਜ਼ਾਰ ਰੁਪਈਆ ਉਹਨੇ ਨਾਲ ਦਿੱਤਾ। ਨਾਲੇ ਤਾਂ ਉਹਨੇ ਬਹੁਤ ਚੜ੍ਹਦੀ ਕਲਾ ਨਾਲ ਬ੍ਰੈਡ ਭੰਡਾਰੇ ਕਰੇ ਆ ਅਤੇ ਨਾਲੇ ਇਕੱਤੀ ਹਜ਼ਾਰ ਰੁਪਈਆ ਦਿੱਤਾ ਸੀ ਉਸ ਪਰਿਵਾਰ ਨੇ ਵੀ। ਬਾਕੀ ਸਾਰਿਆਂ ਨੇ ਗਿਆਰਾਂ ਗਿਆਰਾਂ ਹਜ਼ਾਰ, ਕਿਸੇ ਨੇ ਕਿੰਨੇ ਕਿੰਨੇ, ਜਾਣੀ ਗਿਆਰਾਂ ਹਜ਼ਾਰ ਤੋਂ ਘੱਟ ਬਾਹਰਲਿਆਂ ਨੇ ਕਿਸੇ ਨੇ ਵੀ ਨਹੀਂ ਦਿੱਤਾ। ਫਿਰ ਫਿਰ ਆ ਲਾਹੌਰਾ ਸਿੰਘ ਕੇ ਪਰਿਵਾਰ ਦੇ ਵਿੱਚੋਂ ਆ ਰਾਜੂ ਆ ਮੁੰਡੇ ਦਾ ਨਾਂ, ਉਹ ਵੀ ਕਨੇਡਾ 'ਚ ਗਿਆ ਵਾ, ਨਾਲੇ ਉਹਨਾਂ ਨੇ ਭੰਡਾਰਾ ਵੀ ਕਰਿਆ ਅਤੇ ਨਾਲੇ ਉਹ ਬੱਚੇ ਨੇ ਵੀ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਸੀ। ਗੁਰਦੇਵ ਸਿੰਘ ਦਾ ਲੜਕਾ ਕਾਲਾ, ਇਹ ਵੀ ਕਨੇਡਾ ਦੇ ਵਿੱਚ ਗਿਆ, ਆਇਆ ਹੋਇਆ ਹੁਣ ਬੱਚਾ ਉਹ ਸਾਡਾ, ਉਹ ਵੀ ਸਾਡੇ ਨਾਲ ਲੰਗਰਾਂ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਆ। ਅਜਮੇਰ ਸਿੰਘ ਦਾ ਲੜਕਾ ਰਵੀ, ਉਹ ਵੀ ਆਸਟ੍ਰੇਲੀਆ ਦੇ ਵਿੱਚ ਗਿਆ ਹੋਇਆ, ਉਹਦੇ ਵੱਲੋਂ ਵੀ ਬਹੁਤ ਚੜ੍ਹਦੀ ਕਲਾ, ਪਹਿਲਾ ਭੰਡਾਰਾ ਉਹਦਾ ਹੁੰਦਾ ਆਪਣੇ ਰਵੀ ਦਾ। ਫੇਰ ਆ ਜਾ ਦਲਜੀਤ ਸਿੰਘ ਮੈਂਬਰ, ਇਹਦੇ ਦੋਨੋਂ ਲੜਕੇ ਗਏ ਆ, ਨਾਮ ਹੈ ਦੋਨੇ ਬੱਚਿਆਂ ਦੇ ਜਾਣਦਾ ਨਹੀਂ, ਬਾ ਪ੍ਰਵਾਨ ਕਰਿਓ। ਦੋਨੇ ਬੱਚੇ ਇਹਦੇ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰਾਉਂਦੇ ਰਹੇ ਆ ਲੰਗਰਾਂ ਦੇ ਵਿੱਚ ਅਤੇ ਦੋਨੇ ਕਨੇਡਾ ਦੇ ਵਿੱਚ ਹੈ। ਫਿਰ ਮਨਜੀਤ ਸਿੰਘ ਦਾ ਲੜਕਾ ਰਣਜੋਤ ਸਿੰਘ ਸੀ ਬਾਈ, ਉਹ ਸੁਰਗਵਾਸ ਹੋ ਗਿਆ ਬੱਚਾ। ਬਹੁਤ ਅਨੰਦਪੁਰ ਦੇ ਵਿੱਚ ਜਾਣੀ ਬੜਾ ਉਤਸ਼ਵ ਸੀ ਉਹਦਾ, ਬਾਲਣ ਚਲਾਉਣਾ, ਬਾਲਣ ਲੈ ਕੇ ਜਾਣਾ, ਮੂਹਰੇ ਭੱਜਾ ਫਿਰਨਾ, ਬਾਬਾ ਜੀ ਬਾਬਾ ਜੀ ਕਰਨਾ, ਬੋਲੀ ਬੜੀ ਮਿੱਠੀ ਸੀ, ਵਧੀਆ ਬੱਚਾ ਸੀ, ਚੜ੍ਹਦੀ ਕਲਾ ਵਾਲਾ ਰਣਜੋਤ ਸਿੰਘ। ਸਾਡੇ ਵਿੱਚ ਹੈ ਨਹੀਂ ਅੱਜ ਉਹ, ਮਹਾਰਾਜ ਨੂੰ ਆਪਦੇ ਚਰਨਾਂ ਦਾ ਨਿਵਾਸ ਬਖਸ਼ੇ, ਇਹੀ ਅਰਦਾਸ ਕਰਦੇ ਹਾਂ ਗੁਰੂ ਦੇ ਚਰਨਾਂ ਦੇ ਵਿੱਚ। ਫਿਰ ਮਾਣੇ ਕਾ ਕੁਲਦੀਪ ਸਿੰਘ ਕੀਪਾ ਜਿਹਨੂੰ ਕਹਿੰਦੇ ਆ, ਉਹ ਇੰਗਲੈਂਡ ਦੇ ਵਿੱਚ ਹੈ, ਉਹ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਆਪਣੇ ਨਾਲ ਲੰਗਰਾਂ ਨਾਲ ਚੱਲਦੇ ਆ, ਬਹੁਤ।